ਉਧਰ ਕਹਿੰਦੇ ਚਾਰ ਨੇ, ਚਾਰੇ ਦੇ ਚਾਰੇ ਤਿਆਰ। ਹੁਣ ਮੇਲਾ ਬਣੂਗਾ, ਓਏ ਹੁਣ ਤਾੜੀ ਵੱਜੂਗੀ। ਓਏ ਕਾਂਗੇ ਦਾ ਗੁਰਵਿੰਦਰ, ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ, ਓ ਤਾੜੀਆਂ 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 ਤਾੜੀਆਂ, ਏ ਆ।
Kabaddi kabaddi kabaddi. ਲੈ ਵੀ।
ਆਓ ਸਾਹਮਣੇ ਦੀਪ ਨਾਲ ਹੱਥ ਜੋੜੀਆਂ ਕਰਨੀਆਂ ਪੈਣੀਆਂ ਮੱਲਾ। ਆਹ ਬਲਜਿੰਦਰੇ ਭਿੰਡਰ ਦਾ, ਜਗਦੇਵ ਪ੍ਰਧਾਨ ਰਾਮੋ ਵਾਲੇ ਦਾ ਗਹਿ ਗੜਮਾ ਧੰਨਵਾਦ ਹੈ। ਸੁਰਿੰਦਰ ਮਾਨਕ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ। ਇੱਕ ਪਾਸੇ ਦਬੁਰਜੀ ਵਾਲਾ, ਉਹ ਮਾਝੇ ਵਿੱਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਦੀਪ ਹੈ।
ਲੰਬੀ ਤੇ ਕਹਿੰਦੇ ਦੀਪਾ ਸਾਂਦਰੇ ਪਿੰਡ ਵਾਲਾ ਲੱਗਾ ਹੋਇਆ ਹੈ, ਨਾਲ ਦਿਆਲਪੁਰੀ ਹੈ, ਯੈਬ ਰਾਊਕਿਆ ਵਾਲਾ ਤਿਆਰ ਹੈ, ਘਾਂਗੇ ਵਾਲਾ। ਉਹ ਬੱਲੇ ਬੱਲੇ, ਉਹ ਮੇਲਾ ਉਮਰੀ ਵਾਲੇ ਦਾ। ਅੱਜ ਘਾਂਗੇ ਵਾਲਿਆ ਬੈਸਟਾਂ ਨੂੰ ਉਹ ਸੋਨੇ ਦੇ ਕੈਂਠੇ, ਸੋਨੇ ਦੇ ਕੈਂਠੇ ਪਾਏ ਜਾਣਗੇ। ਉਹ ਬੱਲੇ ਬੱਲੇ, ਉਹ ਲੱਗਦਾ ਈ
ਏ ਆ ਐਵੇਂ ਥੋੜੀ ਇਹਨੂੰ ਕਹਿੰਦੇ ਕਬੱਡੀ ਦਾ 911 ਕਹਿੰਦੇ।
ਸਾਡੇ ਵੀਰ ਸਤਨਾਮ ਦਾ ਪਿੰਡ ਹੈ, ਗੱਲਾਂ ਨਸੀਬ ਹੋਣਾਂ ਦੀਆਂ ਚੱਲਦੀਆਂ। ਲਓ ਅਰਸ਼ ਬਰਨਾਲੇ ਵਾਲਾ ਹੈ, ਗੋਰਾ ਨਿਸ਼ੋ ਰੰਗ ਚੜ੍ਹਦੀ ਵਰੇਸ, ਔਰ ਦੂਸਰੇ ਪਾਸੇ ਆਹ ਮੁੰਡਾ ਹੁਸ਼ਿਆਰਪੁਰੀਆ ਕਰ ਗਿਆ ਕਮਾਲ। ਲਓ ਸਾਂਦਰੇ ਪਿੰਡ ਦੇ ਨੌਜਵਾਨ ਨੇ।
ਵਾਲਾ ਤਿਆਰ ਹੈ, ਸ਼ੂਸ਼ਕ ਵਾਲਾ ਫੂਲਾ ਤੇ ਨਾਲ ਕਹਿੰਦੇ ਕੋਟਰੀ ਵਾਲਾ ਜੀਤ। ਆਓ ਸਾਹਮਣੇ ਕਹਿੰਦੇ ਬਾਗੀ ਵੱਲ ਟੇਢਾ ਟੇਢਾ ਜਿਹਾ ਝਾਕਦਾ ਹੈ। ਆਓ ਸਾਹਮਣੇ ਪਰ ਪੁਆਇੰਟ ਕਹਿੰਦੇ ਪਰਮਜੀਤਪੁਰੇ ਵਾਲੇ ਬਾਗੀ ਨੇ ਆਪਣੀ ਟੀਮ ਦੇ ਲਈ।
ਮੁਕਾਬਲਾ ਹੈ ਤੇ ਪਹਿਲੇ ਦੇ ਵਿੱਚ ਹੀ ਕਹਿੰਦੇ ਸਿਰੇ ਦੀ ਟੱਕਰ ਆ, ਦੁਨੀਆ ਆਨੰਦ ਮਾਣਦੀ ਹੈ। ਚਾਰ ਜਾਫੀ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਝੇ, ਕੌਣ ਠੱਲੇ ਤੂਫਾਨਾਂ ਨੂੰ। ਲਓ ਗੁਰਵਿੰਦਰ ਫੇਰ ਕਬੱਡੀ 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 ਕਬੱਡੀ, ਇੱਥੇ ਰੱਖ ਮੈਨੂੰ ਲੱਗ।